Aam Aadmi party ਦੀ ਤੇਜ਼ ਤਰਾਰ ਨੇਤਾ, ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਮੈਨ ਤੇ ਮੌਜੂਦਾ ਰਾਜ ਸਭਾ ਮੈਂਬਰ ਸਵਾਤੀ ਮਾਲ ਮਾਲੀਵਾਲ ਨੇ ਸਵਾਤੀ ਮਾਲੀਵਾਲ ਨੇ ਮੁੱਖ ਮੰਤਰੀ arvind kejriwal ਦੇ ਪੀਏ ਤੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਆ। ਦਿੱਲੀ ਪੁਲਿਸ ਨੂੰ ਸੀਐਮ ਹਾਊਸ ਤੋਂ ਇੱਕ ਟੈਲੀਫੋਨ ਕਾਲ ਵੀ ਜਾਂਦੀ ਆ ਮਦਦ ਵਾਸਤੇ ਕਿ ਮੈਂ ਸਵਾਤੀ ਮਾਲੀਵਾਲ ਬੋਲ ਰਹੀ ਹਾਂ ਤੇ ਮੇਰੇ ਨਾਲ ਆ ਕੁਝ ਵਾਪਰਿਆ। ਦਿੱਲੀ ਪੁਲਿਸ ਨੇ ਡੀਡੀਆਰ ਕੱਟ ਦਿੱਤੀ ਹੈ, ਲੇਕਿਨ ਅਸੂਲ ਮੁਤਾਬਕ, ਪ੍ਰੋਟੋਕਾਲ ਮੁਤਾਬਕ ਦਿੱਲੀ ਪੁਲਿਸ ਮੁੱਖ ਮੰਤਰੀ ਦੇ ਘਰ ਦਾਖਲ ਨਹੀਂ ਹੋ ਸਕਦੀ। ਮਾਮਲਾ ਧੂਲ ਫੜ ਚੁੱਕਾ। ਭਾਰਤੀ ਜਨਤਾ ਪਾਰਟੀ, ਹੋਰ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ। ਪੂਰਾ ਮਾਮਲਾ ਕੀ ਆ? ਸਵਾਤੀ ਮਾਲ ਹੋਣਾ ਦੇ ਨਾਲ ਵਾਕਈ ਕੁੱਟਮਾਰ ਹੋਈ ਹੈ ਤੇ ਆਖਰ ਵਜ੍ਹਾ ਕੀ ਆ? ਖਬਰਾਂ ਸੁਰਖੀਆਂ ਬਣ ਚੁੱਕੀਆਂ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵਿਵਾਦਾਂ ਵਿੱਚ ਘਿਰ ਗਈ ਆ। ਸਵਾਤੀ ਮਾਲੀਵਾਲ ਨੇ ਦੋਸ਼ ਲਗਾਏ ਨੇ ਕਿ ਦਿੱਲੀ ਦੇ ਮੁੱਖ ਮੰਤਰੀ arvind kejriwal ਦੇ ਹਾਊਸ 'ਚ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਆ। ਕੇਜਰੀਵਾਲ ਦੇ ਪੀਏ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਆ। ਪੁਲਿਸ ਨੇ ਇਹ ਕਿਹਾ ਕਿ ਸੰਸਦ ਮੈਂਬਰ ਨੇ ਦੋ ਵਾਰਾਂ ਫੋਨ ਕਰਕੇ ਜਾਣਕਾਰੀ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ, ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਪਰਸਨ ਅਤੇ ਤੇਜ਼ ਤਰਾਰ ਨੇਤਾ ਮੰਨੇ ਜਾਂਦੇ ਨੇ ਸਵਾਤੀ ਮਾਲੀਵਾਲ। ਉਹਨਾਂ ਨੇ ਦੋਸ਼ ਲਗਾਏ ਨੇ ਕਿ ਦਿੱਲੀ ਮੁੱਖ ਮੰਤਰੀ ਹਾਊਸ 'ਚ ਮੁੱਖ ਮੰਤਰੀ arvind kejriwal ਦੇ ਪੀਏ ਵਿਭਵ ਕੁਮਾਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ। ਨਿਊਜ਼ ਏਜੰਸੀ ਏਐਨਆਈ ਦੇ ਮੁਤਾਬਕ ਇਸ ਬਾਰੇ ਸਵੇਰੇ ਕਰੀਬ ਸਾਢੇ ਨੌ ਵਜੇ ਸੀਐਮ ਹਾਊਸ ਤੋਂ ਮਾਲੀਵਾਲ ਨੇ ਪੀਸੀਆਰ ਕਾਲ ਕੀਤੀ ਹੈ। ਕਾਲ ਤੋਂ ਬਾਅਦ ਦਿੱਲੀ ਪੁਲਿਸ ਸਿਵਲ ਲਾਈਨਜ਼ ਸਥਿਤ ਸੀਐਮ ਹਾਊਸ ਤੇ ਪਹੁੰਚੀ। ਦਿੱਲੀ ਪੁਲਿਸ ਨੇ ਕਿਹਾ ਕਿ ਸਾਂਸਦ ਮੈਡਮ ਥਾਣੇ ਵੀ ਆਈ, ਜਾਣਕਾਰੀ ਦਿੱਤੀ, ਲੇਕਿਨ ਸ਼ਿਕਾਇਤ ਦੀ ਗੱਲ ਕਰਕੇ ਚਲੀ ਗਈ। ਦਿੱਲੀ ਪੁਲਿਸ ਦੇ ਡੀਸੀਪੀ ਨਾਰਥ ਮਨੋਜ ਮੀਨਾ ਨੇ ਮੀਡੀਆ ਨੂੰ ਦੱਸਿਆ ਕਿ ਸਵੇਰੇ ਨੌ ਵੱਜ ਕੇ ਚੌਂਤੀ ਮਿੰਟ ਤੇ ਸਿਵਲ ਲਾਈਨ ਥਾਣੇ 'ਚ ਇੱਕ ਪੀਸੀਆਰ ਕਾਲ ਪ੍ਰਾਪਤ ਹੁੰਦੀ ਹੈ, ਜਿਸ ਵਿੱਚ ਇੱਕ ਮਹਿਲਾ ਨੇ ਕਿਹਾ ਕਿ ਉਸ ਦੇ ਨਾਲ ਸੀਐਮ ਹਾਊਸ ਵਿੱਚ ਕੁੱਟਮਾਰ ਹੋਈ ਹੈ। ਕੁਝ ਦੇਰ ਬਾਅਦ ਸੰਸਦ ਮੈਡਮ ਥਾਣੇ ਵਿੱਚ ਆਈ, ਲੇਕਿਨ ਬਾਅਦ 'ਚ ਸ਼ਿਕਾਇਤ ਦੇਣ ਦੀ ਗੱਲ ਕਹਿ ਕੇ ਚਲੇ ਗਏ ਨੇ। ਪੁਲਿਸ ਨੇ ਕਿਹਾ ਕਿ ਕਾਲਰ ਨੇ ਆਪਣਾ ਨਾਮ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੱਸਿਆ। ਕਾਲ ਕਰਨ ਵਾਲੀ ਮਹਿਲਾ ਨੇ ਕਿਹਾ ਕਿ ਉਹਨਾਂ ਨੂੰ ਮੁੱਖ ਮੰਤਰੀ ਦੇ ਪੀਏ ਵਿਭਵ ਕੁਮਾਰ ਕੁੱਟ ਰਹੇ ਨੇ। ਇਹ ਕਾਲ ਸੀਐਮ ਹਾਊਸ ਤੋਂ ਕੀਤੀ ਗਈ ਹੈ। ਪੁਲਿਸ ਪੀਸੀਆਰ ਤੇ ਨੂੰ ਦੋ ਕਾਲ ਆਏ ਨੇ। ਇਸ ਤੋਂ ਬਾਅਦ ਦਿੱਲੀ ਪੁਲਿਸ ਸੀਐਮ ਹਾਊਸ ਤੇ ਪਹੁੰਚਦੀ ਆ। ਹਾਲਾਂਕਿ ਮੌਕੇ ਤੇ ਉਹਨਾਂ ਨੂੰ ਸਵਾਤੀ ਮਾਲੀਵਾਲ ਉੱਥੇ ਨਹੀਂ ਮਿਲੀ ਔਰ ਜਦ ਕਿ ਪੁਲਿਸ ਸੀਐਮ ਹਾਊਸ ਪਹੁੰਚੀ ਤਾਂ ਸਵਾਤੀ ਮਾਲੀਵਾਲ ਉੱਥੋਂ ਜਾ ਚੁੱਕੀ ਸੀ। ਪ੍ਰੋਟੋਕਾਲ ਦੇ ਤਹਿਤ ਦਿੱਲੀ ਪੁਲਿਸ ਸੀਐਮ ਹਾਊਸ ਦੇ ਅੰਦਰ ਨਹੀਂ ਜਾ ਸਕਦੀ। ਪੀਸੀਆਰ ਕਾਲ ਦੀ ਸੱਚਾਈ ਕੀ ਹੈ, ਇਸ ਨੂੰ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਅਜਿਹੇ 'ਚ ਸਵਾਤੀ ਅਗਰ ਸ਼ਿਕਾਇਤ ਦਿੰਦੀ ਹੈ ਤਾਂ ਪੁਲਿਸ ਕੇਜਰੀਵਾਲ ਨੂੰ ਵੀ ਮੁਕੱਦਮੇ 'ਚ ਦੋਸ਼ੀ ਬਣਾ ਸਕਦੀ ਆ। ਇਹ ਵੀ ਕਾਨੂੰਨੀ ਤੌਰ ਤੇ ਚਰਚਾ ਸ਼ੁਰੂ ਹੋ ਚੁੱਕੀ ਹੈ। ਇਸ ਮਸਲੇ 'ਚ ਹੁਣ ਭਾਰਤੀ ਜਨਤਾ ਪਾਰਟੀ ਨੇ aam aadmi party ਨੂੰ ਘੇਰਨਾ ਸ਼ੁਰੂ ਕਰ ਦਿੱਤਾ ਕਿ ਇਹ ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਗੱਲ ਹੈ, ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਨਵੀਂ ਦਿੱਲੀ ਲੋਕ ਸਭਾ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਾਂਸੁਰੀ ਸਵਰਾਜ ਨੇ ਕਿਹਾ ਕਿ ਮੁੱਖ ਮੰਤਰੀ arvind kejriwal ਦੀ ਮੌਜੂਦਗੀ ਵਿੱਚ ਉਹਨਾਂ ਨੂੰ ਉਕਸਾਉਣ ਤੇ ਉਹਨਾਂ ਦੇ ਓ ਐਸ ਡੀ ਨੇ ਸਵਾਤੀ ਮਾਲੀਵਾਲ ਤੇ ਹੱਥ ਚੁੱਕਿਆ, ਉਹਨਾਂ ਦੇ ਨਾਲ ਮਾੜਾ ਵਿਵਹਾਰ ਕੀਤਾ ਗਿਆ। ਅਗਰ ਇਹ ਗੱਲ ਸੱਚ ਹੈ ਤਾਂ ਭਾਰਤੀ ਜਨਤਾ ਪਾਰਟੀ ਇਸ ਦੀ ਨਿੰਦਾ ਕਰਦੀ ਹੈ। ਇਹ ਸ਼ਰਮਸਾਰ ਕਰਨ ਵਾਲੀ ਗੱਲ ਹੈ ਤੇ ਇਸ ਵਿੱਚ ਮੁੱਖ ਮੰਤਰੀ arvind kejriwal ਦੀ ਵੀ ਜਵਾਬਦੇਹੀ ਬਣਦੀ ਹੈ। ਅਗਰ ਉਹਨਾਂ ਦੀ ਪਾਰਟੀ ਦੀ ਹੀ ਇੱਕ ਔਰਤ ਸਾਂਸਦ ਦੇ ਉੱਪਰ ਉਹਨਾਂ ਦੀ ਮੌਜੂਦਗੀ ਵਿੱਚ ਉਹਨਾਂ ਦੇ ਘਰ ਸੁਰੱਖਿਅਤ ਨਹੀਂ ਆ, ਫਿਰ ਦਿੱਲੀ ਦੀਆਂ ਬੇਟੀਆਂ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੀਆਂ? ਇਸੇ ਦੌਰਾਨ ਕੇਂਦਰੀ ਮੰਤਰੀ anurag thakur ਨੇ ਕਿਹਾ ਕਿ ਇੱਕ ਔਰਤ ਸੰਸਦ ਦੇ ਉੱਪਰ ਅਗਰ ਇਸ ਤਰ੍ਹਾਂ ਦੀ ਗੱਲ ਹੋਈ ਹੈ ਤਾਂ aam aadmi party ਦੇ ਬਾਕੀ ਲੀਡਰਾਂ ਨੂੰ ਵੀ ਬੋਲਣਾ ਚਾਹੀਦਾ। ਦੇਸ਼ ਦੇ ਜੋ ਬਾਕੀ ਬੁੱਧੀਜੀਵੀ ਜਾਗਦੇ ਨੇ, ਅੱਜ ਉਹਨਾਂ ਨੂੰ ਵੀ ਜਾ ਕੇ ਬੋਲਣਾ ਚਾਹੀਦਾ ਤੇ ਦਿੱਲੀ ਪੁਲਿਸ ਇਸ ਮਾਮਲੇ ਵਿੱਚ ਜਾਂਚ ਕਰੇ। ਕਿੰਨੇ ਕੁੱਟਿਆ, ਕਿੰਨੇ ਕੁਟਵਾਇਆ, ਕੀ ਕਾਰਨ ਹੈ, ਇਹ ਉਦੋਂ ਪਤਾ ਲੱਗੂਗਾ। ਇਹ ਦਾਅਵਾ anurag thakur ਨੇ ਕੀਤਾ ਜਦੋਂ arvind kejriwal ਮੁੜ ਦੋ ਤਰੀਕ ਨੂੰ ਜੇਲ੍ਹ ਜਾਣਗੇ। ਇਸ ਘਟਨਾ ਤੇ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਸ਼ਾਜ਼ੀਆ ਇਲਮੀ ਨੇ arvind kejriwal ਦੇ ਪੀਏ ਨੂੰ ਦੁਸ਼ਟ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਰਾਜਧਾਨੀ ਵਿੱਚ aam aadmi party ਦੇ ਬਾਰੇ ਸਭ ਤਰ੍ਹਾਂ ਚੰਗੀ ਤਰ੍ਹਾਂ ਜਾਣਦੀ ਹੈ, ਉਹ ਖੁਦ ਪਾਰਟੀ ਦੀ ਮੈਂਬਰ ਰਹਿ ਚੁੱਕੀ ਹੈ। ਇਲਮੀ ਨੇ ਕਿਹਾ ਕਿ aam aadmi party ਦੇ ਅੰਦਰ ਗੰਦਗੀ ਹੈ, ਇਸ ਬਾਰੇ ਉਹ ਸਭ ਕੁਝ ਜਾਣਦੀ ਹੈ ਕਿਉਂਕਿ ਪਹਿਲਾਂ ਉਹ ਪਾਰਟੀ ਵਿੱਚ ਹੀ। ਉਹਨਾਂ ਇਹ ਵੀ ਕਿਹਾ ਕਿ ਮੈਂ ਜਾਣਦੀ ਹਾਂ ਕਿ aam aadmi party ਕਿਵੇਂ ਕੰਮ ਕਰਦੀ ਹੈ, ਇਸ ਤਰ੍ਹਾਂ ਦੀ ਪਹਿਲੀ ਘਟਨਾ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦੇ I T cell ਦੇ ਪ੍ਰਮੁੱਖ ਅਮਿਤ ਮਾਲਵੀਆ ਨੇ ਦਾਅਵਾ ਕੀਤਾ ਕਿ aam aadmi party ਦੀ ਸੰਸਦ ਮੈਂਬਰ ਸਵਾਤੀ ਮਾਲੀਵਾਲ ਦੇ ਨਾਲ ਸੀਐਮ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੇ ਕੁੱਟਮਾਰ ਕੀਤੀ ਹੈ। ਇਹ ਘਟਨਾ cm house ਵਿੱਚ ਹੋਈ ਹੈ, ਲੇਕਿਨ ਕੋਈ ਅਧਿਕਾਰੀ ਤੌਰ ਤੇ ਰਿਪੋਰਟ ਦਰਜ ਨਹੀਂ ਕਰਵਾਈ ਗਈ। ਭਾਰਤੀ ਜਨਤਾ ਪਾਰਟੀ ਦੇ ਨੇਤਾ ਕਪਿਲ ਮਿਸ਼ਰਾ ਨੇ ਵੀ ਟਵੀਟ ਕਰਕੇ ਘਟਨਾ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅੱਜ ਸਵੇਰੇ ਕੇਜਰੀਵਾਲ ਦੇ ਘਰ ਸਵਾਤੀ ਮਾਲ ਨੂੰ ਪੁਲਿਸ ਕਿਉਂ ਬੁਲਾਉਣੀ ਪਈ? ਕੀ ਕੇਜਰੀਵਾਲ ਦੇ ਪੀਏ ਵਿਭਵ ਨੇ ਸਵਾਤੀ ਮਾਲੀਵਾਲ ਦੇ ਨਾਲ ਕੁੱਟਮਾਰ ਕੀਤੀ ਹੈ? ਕੀ ਮੁੱਖ ਮੰਤਰੀ ਦਾ ਕਾਰਜ ਕੋਈ ਸਪਸ਼ਟੀਕਰਨ ਦੇਗਾ ਦਫ਼ਤਰ? ਉਹਨਾਂ ਇਹ ਵੀ ਕਿਹਾ ਕਿ ਈਸ਼ਵਰ ਕਰਕੇ ਮੁੱਖ ਮੰਤਰੀ ਦੇ ਘਰ ਔਰਤ ਰਾਜ ਸਭਾ ਦੀ ਪਿਟਾਈ ਦੀ ਖਬਰ ਝੂਠੀ ਨਿਕਲੇ। ਖਬਰਾਂ ਪੂਰੀ ਤਰ੍ਹਾਂ ਸਰਗਰਮ ਨੇ, ਲੇਕਿਨ ਫਿਲਹਾਲ aam aadmi party ਵੱਲੋਂ ਕਿਸੇ ਕਿਸਮ ਦਾ ਇਸ ਮਸਲੇ ਦੇ ਵਿੱਚ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਔਰ ਨਾ ਹੀ aam aadmi party ਦੀ rajya sabha member swati maliwal ਵੱਲੋਂ। ਆਖਰ ਸੱਚਾਈ ਕੀ ਹੈ? ਦੇਸ਼ ਸੱਚਾਈ ਜਾਣਨਾ ਚਾਹੁੰਦਾ ਕਿ ਵਾਕਈ ਇੱਕ ਰਾਜ ਸਭਾ ਮੈਂਬਰ ਜਿਹੜੇ ਖੁਦ ਦਿੱਲੀ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਕੋਈ ਅਜਿਹੀ ਘਟਨਾ ਵਾਪਰੀ ਹੈ ਜਾਂ ਕੁਝ ਹੋਰ ਹੈ ਜਾਂ ਕੁਝ ਹੋਰ ਸਾਜ਼ਿਸ਼ ਹੈ? ਉਸ ਸਾਜ਼ਿਸ਼ ਨੂੰ ਲੈ ਕੇ ਦੇਸ਼ ਦੀ ਜਨਤਾ ਮੰਗਦੀ ਹੈ ਜਵਾਬ। ਦੇਖਦੇ ਹਾਂ ਕਿ ਦਿੱਲੀ ਪੁਲਿਸ ਜਾਂ ਫਿਰ aam aadmi party ਇਸ ਤੇ ਆਪਣਾ ਪੱਖ ਕੀ ਰੱਖਦੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।